ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਬਹੁਤ ਹੀ ਵਧੀਆ ਚਮਤਕਾਰੀ ਤੇ ਪਾਵਰਫੁਲ ਉਪਾਅ ਲੈ ਕੇ ਆਏ ਹਾਂ। ਸੰਗਤ ਜੀ, ਇਸ ਉਪਾਅ ਨੂੰ ਕਰਨ ਦੇ ਨਾਲ ਜੇਕਰ ਤੁਸੀਂ ਪੈਸੇ ਨੂੰ ਲੈ ਕੇ ਦੁਖੀ ਹੋ ਤਾਂ ਉਹ ਤੁਹਾਡੀ ਪ੍ਰੋਬਲਮ ਦੂਰ ਹੋ ਜਾਵੇਗੀ। ਇਸ ਦੇ ਨਾਲ ਜਿਵੇਂ ਆਪਾਂ ਸਾਰੇ ਜਾਣਦੇ ਹਾਂ ਕਿ ਹਰ ਇੱਕ ਘਰ ਦੇ ਵਿੱਚ ਜੋ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਪ੍ਰੋਬਲਮ ਚੱਲ ਰਹੀ ਹੈ ਪੈਸੇ ਤੋਂ ਇਲਾਵਾ, ਉਹ ਹੈ ਰਿਲੇਸ਼ਨਸ਼ਿਪ ਦੀ ਪ੍ਰੋਬਲਮ। ਅੱਜ ਕੱਲ੍ਹ ਹੋ ਰਿਹਾ ਹੈ ਕਿ ਜਿਵੇਂ ਭਾਵੇਂ ਤਾਂ ਤੁਸੀਂ ਵਿਆਹ ਤੋਂ ਬਾਅਦ ਦੀ ਗੱਲ ਕਰ ਲਓ, ਭਾਵੇਂ ਵਿਆਹ ਤੋਂ ਪਹਿਲਾਂ ਦੀ, ਜੋ ਲੋਕ ਰਿਲੇਸ਼ਨਸ਼ਿਪ ਦੇ ਵਿੱਚ ਰਹਿੰਦੇ ਹਨ ਉਹ ਸਭ ਦੁਖੀ ਹਨ ਕਿ ਸਾਡਾ ਜਿਹੜਾ ਪਾਰਟਨਰ ਹੈ ਉਹ ਸਾਡੀ ਕੇਅਰ ਨਹੀਂ ਕਰਦਾ, ਉਹ ਸਾਨੂੰ ਸਾਡੇ 'ਚ ਧਿਆਨ ਨਹੀਂ ਦਿੰਦਾ। ਜੇਕਰ ਅਸੀਂ ਫੋਨ ਕਰਦੇ ਹਾਂ ਤੇ ਉਹ ਸਾਡੇ ਫੋਨ ਦਾ ਜਵਾਬ ਨਹੀਂ ਦਿੰਦਾ, ਸਾਡਾ ਫੋਨ ਨਹੀਂ ਚੁੱਕਦਾ ਤੇ ਸਾਨੂੰ ਬਲੌਕ ਕਰਕੇ ਰੱਖਿਆ ਹੋਇਆ ਹੈ। ਇਸੇ ਤਰ੍ਹਾਂ ਜੇਕਰ ਤੁਹਾਨੂੰ ਇਸ ਤਰ੍ਹਾਂ ਦੀਆਂ ਕੋਈ ਪ੍ਰੋਬਲਮ ਹਨ ਤੇ ਇਹ ਉਪਾਅ ਨੂੰ ਕਰਨ ਦੇ ਨਾਲ ਪੈਸੇ ਦੇ ਨਾਲ ਤੁਹਾਡੀਆਂ ਇਹ ਸਾਰੀਆਂ ਪ੍ਰੋਬਲਮ ਤੇ ਮੁਸ਼ਕਲਾਂ ਦੂਰ ਹੋ ਜਾਣਗੀਆਂ। ਤੇ ਇਸ ਉਪਾਅ ਨੂੰ ਖੁਦ ਬੱਚੇ ਵੀ ਆਪਣੇ ਪੇਰੈਂਟਸ ਦੇ ਲਈ ਕਰ ਸਕਦੇ ਹਨ ਤੇ ਪੇਰੈਂਟਸ ਆਪਣੇ ਬੱਚਿਆਂ ਦੇ ਲਈ ਵੀ ਕਰ ਸਕਦੇ ਹਨ। ਇਸ ਤੋਂ ਇਲਾਵਾ ਜਿਹੜੇ ਲੋਕਾਂ ਨੇ ਲਵ ਮੈਰਿਜ ਕਰਨੀ ਹੁੰਦੀ ਹੈ, ਉਹਨਾਂ ਦੇ ਪੇਰੈਂਟਸ ਲਵ ਮੈਰਿਜ ਲਈ ਮੰਨਦੇ ਨਹੀਂ ਹੁੰਦੇ ਤੇ ਬਹੁਤ ਸਾਰੀਆਂ ਪ੍ਰੋਬਲਮ ਹਨ ਜਿਹੜੀਆਂ ਫੇਸ ਕਰਨੀਆਂ ਪੈਂਦੀਆਂ ਹਨ, ਉਹ ਵੀ ਇਸ ਉਪਾਅ ਨੂੰ ਕਰ ਸਕਦੇ ਹਨ। ਕਹਿਣ ਤੋਂ ਭਾਵ ਇਹ ਹੈ ਕਿ ਇਹ ਉਪਾਅ ਕਰਨ ਦੇ ਨਾਲ ਉਹ ਆਪਣੇ ਮਾਤਾ-ਪਿਤਾ ਨੂੰ ਮਨਾ ਕਰ ਸਕਦੇ ਨੇ, ਉਹਨਾਂ ਦੇ ਪੇਰੈਂਟਸ ਇਸ ਉਪਾਅ ਨੂੰ ਕਰਨ ਦੇ ਨਾਲ ਤੁਰੰਤ ਹੀ ਮੰਨ ਜਾਣਗੇ। ਤੇ ਇਸ ਤੋਂ ਇਲਾਵਾ ਜੇਕਰ ਤੁਹਾਡੀ ਜੌਬ ਜਾਂ ਚੱਲਦਾ ਹੋਇਆ ਕਾਰੋਬਾਰ ਵਪਾਰ ਉਹ ਬੰਦ ਹੋ ਚੁੱਕਾ ਹੈ ਤੇ ਉਹ ਵੀ ਤੁਰੰਤ ਚੱਲਣਾ ਸ਼ੁਰੂ ਹੋ ਜਾਵੇਗਾ। ਤੇ ਇਸ ਉਪਾਅ ਨੂੰ ਅਸੀਂ ਕਿਵੇਂ ਕਰਨਾ ਹੈ? ਇੱਕ ਸਾਨੂੰ ਚਾਹੀਦਾ ਹੈ ਨਮਕ। ਤੁਸੀਂ ਇਹ ਸੁਣ ਕੇ ਹੈਰਾਨ ਰਹਿ ਜਾਵੋਗੇ ਕਿ ਕਿਸ ਤਰ੍ਹਾਂ ਨਮਕ ਦਾ ਉਪਾਅ ਕਰਕੇ ਤੁਸੀਂ ਆਪਣੀਆਂ ਸਾਰੀਆਂ ਮੁਸ਼ਕਲਾਂ ਤੇ ਪ੍ਰੋਬਲਮਾਂ ਨੂੰ ਦੂਰ ਕਰ ਸਕਦੇ ਹੋ। ਤੇ ਇਸ ਉਪਾਅ ਨੂੰ ਕਰਕੇ ਬਹੁਤ ਵੱਡੇ ਵੱਡੇ ਲੋਕਾਂ ਨੇ ਸਫਲਤਾ ਹਾਸਲ ਕੀਤੀ ਹੈ। ਇਸ ਉਪਾਅ ਨੂੰ ਇੱਕ ਵਿਅਕਤੀ ਨੇ ਅਪਣਾਇਆ ਤੇ ਉਸਨੇ ਵਿਸ਼ਵਾਸ ਦੇ ਨਾਲ ਕੀਤਾ ਤੇ ਉਸਨੇ ਆਪਣੀ ਇੰਪੋਸੀਬਲ ਵਿਸ਼ ਨੂੰ ਪੋਸੀਬਲ ਕਰ ਲਿਆ। ਉਹਦੀ ਜੋ ਇੱਛਾ ਸੀ, ਜੋ ਕਿ ਪੂਰੀ ਹੋਣ ਵਾਲੀ ਸੀ, ਇੱਛਾ ਵੀ ਉਸਦੀ ਇਸ ਉਪਾਅ ਨੂੰ ਕਰਨ ਦੇ ਨਾਲ ਪੂਰੀ ਹੋ ਗਈ। ਪਰ ਇਸ ਉਪਾਅ ਨੂੰ ਕਰਦੇ ਸਮੇਂ ਤੁਸੀਂ ਇਸ ਗੱਲ ਦਾ ਧਿਆਨ ਰੱਖਣਾ ਹੈ ਕਿ ਇਸ ਨੂੰ ਤੁਸੀਂ ਕਰਨਾ ਵਿਸ਼ਵਾਸ ਦੇ ਨਾਲ ਹੈ। ਇਸ ਉਪਾਅ ਨੂੰ ਆਪਾਂ ਕਿਵੇਂ ਕਰਨਾ ਹੈ ਘਰ ਦੇ ਵਿੱਚ ਤੇ ਕਿਸ ਤਰੀਕੇ ਦੇ ਨਾਲ ਕਰਨਾ, ਇਹ ਸਾਰੀ ਜਾਣਕਾਰੀ ਅਸੀਂ ਤੁਹਾਡੇ ਨਾਲ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਣ ਜਾ ਰਹੇ ਹਾਂ। ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਹਨ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ, ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰੋ। ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾ ਦਿਓ ਜੀ। ਇਸ ਉਪਾਅ ਨੂੰ ਤੁਸੀਂ 3 ਦਿਨ ਲਗਾਤਾਰ ਕਰਨਾ ਹੈ, ਭਾਵੇਂ ਕੋਈ ਵੀ ਹੋਵੇ, ਤੁਸੀਂ ਕਿਸੇ ਵੀ ਦਿਨ ਇਸ ਉਪਾਅ ਨੂੰ ਸ਼ੁਰੂ ਕਰ ਸਕਦੇ ਹੋ। ਮੰਨ ਲਓ ਕਿ ਤੁਸੀਂ ਇਸ ਉਪਾਅ ਨੂੰ ਸੋਮਵਾਰ ਦੇ ਦਿਨ ਤੋਂ ਸ਼ੁਰੂ ਕੀਤਾ ਹੈ, ਤਾਂ ਫਿਰ ਤੁਸੀਂ ਇਸ ਉਪਾਅ ਨੂੰ ਸੋਮਵਾਰ, ਮੰਗਲਵਾਰ ਤੇ ਬੁੱਧਵਾਰ 3 ਦਿਨ ਲਗਾਤਾਰ ਕਰਨਾ ਹੈ। ਇਹ ਨਹੀਂ ਕਰਨਾ ਕਿ ਇੱਕ ਦਿਨ ਕਰ ਲਿਆ ਤੇ ਵਿੱਚ ਨਾਗਾ ਪਾ ਲਿਆ ਤੇ ਅਗਲੇ ਦਿਨ ਜੋ ਵਧਾ ਦਿੱਤੇ ਬਿਨਾਂ ਨਾਗੇ। 3 ਦਿਨ ਕਰਨਾ ਹੈ। ਜਦੋਂ ਤੁਹਾਡੇ ਕੋਲ 3 ਦਿਨ ਦਾ ਸਮਾਂ ਹੋਵੇ, ਤੁਹਾਨੂੰ ਪਤਾ ਹੋਵੇ ਕਿ ਤੁਸੀਂ ਘਰ ਤੋਂ ਬਾਹਰ 3 ਦਿਨ ਕਿਤੇ ਵੀ ਨਹੀਂ ਜਾਣਾ, ਉਸ ਸਮੇਂ ਤੁਸੀਂ ਇਸ ਉਪਾਅ ਨੂੰ ਕਰਨਾ ਸ਼ੁਰੂ ਕਰ ਸਕਦੇ ਹੋ। ਤੇ ਇਸ ਉਪਾਅ ਨੂੰ ਤੁਸੀਂ ਕਰਨਾ ਕਦੋਂ? ਇਸ ਉਪਾਅ ਨੂੰ ਰਾਤ ਨੂੰ ਸੌਣ ਤੋਂ ਪਹਿਲਾਂ ਤੁਸੀਂ ਕਰਨਾ ਹੈ। ਜਿਵੇਂ ਸੂਰਜ ਛਿਪ ਜਾਂਦਾ, ਆਪਣੀ ਕੰਮਕਾਰ ਖਤਮ ਕਰਕੇ ਸੌਣ ਤੋਂ ਪਹਿਲਾਂ ਤੁਸੀਂ ਇਸ ਉਪਾਅ ਨੂੰ ਕਰਨਾ। ਤੇ ਇਸ ਉਪਾਅ ਨੂੰ ਕਰਨ ਦੇ ਲਈ ਤੁਹਾਨੂੰ ਕੀ ਚਾਹੀਦਾ ਹੈ? ਇੱਕ ਜੁੱਤਾ ਚਾਹੀਦਾ ਹੈ। ਜੇਕਰ ਤੁਸੀਂ ਆਪਣੇ ਲਈ ਉਹ ਉਪਾਅ ਕਰ ਰਹੇ ਹੋ ਤਾਂ ਤੁਹਾਨੂੰ ਆਪਣਾ ਜੁੱਤਾ ਚਾਹੀਦਾ ਹੈ। ਤੇ ਜੇਕਰ ਪੇਰੈਂਟਸ ਆਪਣੇ ਬੱਚਿਆਂ ਦੇ ਲਈ, ਜਿਵੇਂ ਮਾਤਾ ਅਤੇ ਬੱਚਿਆਂ ਦੇ ਲਈ ਉਪਾਅ ਕਰ ਰਹੇ ਹਨ, ਉਹਨਾਂ ਦੇ ਬੱਚਿਆਂ ਦੇ ਜੁੱਤੇ ਚਾਹੀਦੇ ਹਨ। ਜੇਕਰ ਬੱਚਾ ਕੋਈ ਆਪਣੀ ਮਾਤਾ ਦੇ ਲਈ ਉਪਾਅ ਕਰ ਰਿਹਾ ਹੈ ਤਾਂ ਉਸ ਨੂੰ ਆਪਣੀ ਮਾਤਾ ਦਾ ਹੀ ਜੁੱਤਾ ਚਾਹੀਦਾ ਹੈ। ਕਹਿਣ ਤੋਂ ਭਾਵ ਕਿ ਇਹ ਸਿੰਪਲ ਜਿਹਾ ਉਪਾਅ ਹੈ ਜਿਸ ਦੇ ਲਈ ਤੁਹਾਨੂੰ ਇੱਕ ਜੁੱਤੀ, ਤੁਹਾਨੂੰ ਉਸ ਦਾ ਜੁੱਤਾ ਲੈਣਾ ਹੋਵੇਗਾ। ਭੈਣ ਭਰਾ ਦੇ ਲਈ ਤੇ ਇੱਕ ਹਸਬੈਂਡ ਵਾਈਫ ਦੇ ਲਈ ਤੇ ਮਾਤਾ ਪਿਤਾ ਬੱਚਿਆਂ ਦੇ ਲਈ, ਬੱਚੇ ਮਾਤਾ ਪਿਤਾ ਦੇ ਲਈ, ਕਿਸੇ ਲਈ ਵੀ ਕਰ ਸਕਦੇ ਹੋ ਇਹ ਉਪਾਅ। ਬਸ ਜੁੱਤਾ ਉਸ ਆਦਮੀ ਦਾ ਹੀ ਜਿਸ ਦੇ ਲਈ ਉਪਾਅ ਕਰ ਰਹੇ ਹਾਂ। ਇਸੇ ਤਰ੍ਹਾਂ ਤੁਸੀਂ ਕੀ ਕਰਨਾ ਹੈ ਕਿ ਸੱਜੇ ਹੱਥ ਦੀ ਤਲੀ ਦੇ ਉੱਪਰ ਤੁਸੀਂ ਨਮਕ ਲੈ ਲੈਣਾ ਹੈ ਤੇ ਜਿਸ ਦੇ ਲਈ ਤੁਸੀਂ ਉਪਾਅ ਕਰ ਰਹੇ ਹੋ ਉਸ ਦਾ ਤੁਸੀਂ ਜੁੱਤਾ ਲੈ ਲੈਣਾ ਹੈ। ਲੈ ਕੇ ਤੁਸੀਂ ਨੀਚੇ ਧਰਤੀ ਤੇ ਚੌਂਕੜੀ ਮਾਰ ਕੇ ਬੈਠ ਜਾਣਾ। ਤੇ ਨਮਕ ਦੀ ਜੇਕਰ ਐਨਰਜੀ ਦੀ ਗੱਲ ਕੀਤੀ ਜਾਵੇ ਤੇ ਨਮਕ ਦੀ ਐਨਰਜੀ ਬਾਰੇ ਤੁਸੀਂ ਸਾਰੇ ਹੀ ਜਾਣਦੇ ਹੋ, ਬਹੁਤ ਜ਼ਿਆਦਾ ਤਾਕਤ ਹੁੰਦੀ ਹੈ ਇਸ ਦੇ ਵਿੱਚ। ਜਦੋਂ ਅਸੀਂ ਨਮਕ ਦੇ ਉਪਾਅ ਕਰਦੇ ਹਾਂ ਤੇ ਉਹਨਾਂ ਦਾ ਰਿਜ਼ਲਟ ਵੀ ਸਾਨੂੰ ਤੁਰੰਤ ਮਿਲਦਾ ਹੈ। ਇਸੇ ਤਰ੍ਹਾਂ ਤੁਸੀਂ ਜੋ ਹੱਥ ਦੀ ਤਲੀ ਦੇ ਉੱਪਰ, ਸੱਜੇ ਹੱਥ ਦੀ ਤਲੀ ਦੇ ਉੱਪਰ ਨਮਕ ਰੱਖਿਆ, ਉਸ ਨੂੰ ਦੇਖਦੇ ਹੋਏ ਤੁਸੀਂ ਕੀ ਬੋਲਣਾ ਹੈ ਕਿ ਉਹ ਨਮਕ ਦੀ ਐਨਰਜੀ, ਇਸ ਨੂੰ ਤੁਸੀਂ ਇੰਗਲਿਸ਼ ਦੇ ਵਿੱਚ, ਪੰਜਾਬੀ ਦੇ ਵਿੱਚ, ਹਿੰਦੀ ਦੇ ਵਿੱਚ, ਜਿਹੜੀ ਵੀ ਭਾਸ਼ਾ ਦੇ ਵਿੱਚ ਬੋਲਣਾ ਜਾਣਦੇ ਹੋ, ਤੁਸੀਂ ਉਸੇ ਹੀ ਭਾਸ਼ਾ ਦੇ ਵਿੱਚ ਬੋਲ ਸਕਦੇ ਹੋ। ਜਿਹੜੀ ਵੀ ਤੁਹਾਨੂੰ ਭਾਸ਼ਾ ਆਉਂਦੀ ਹੈ ਉਸ ਭਾਸ਼ਾ ਦੇ ਵਿੱਚ ਬੋਲ ਕੇ ਤੁਸੀਂ ਇਹ ਨਮਕ ਦੇ ਅੱਗੇ ਅਰਦਾਸ ਕਰਨੀ ਹੈ ਤੇ ਜਿਹੜੀ ਤੁਹਾਡੀ ਅਰਦਾਸ ਹੈ ਉਹ ਸੱਚੀ ਹੋਣੀ ਚਾਹੀਦੀ ਹੈ, ਕਿਉਂਕਿ ਇਹ ਜਿਹੜੇ ਉਪਾਅ ਹੁੰਦੇ ਹਨ, ਟੋਟਕੇ ਹੁੰਦੇ ਹਨ, ਇਹ ਉਦੋਂ ਹੀ ਸਾਨੂੰ ਲਾਭ ਦਿੰਦੇ ਹਨ ਜਦੋਂ ਸੱਚੇ ਦਿਲ ਤੋਂ ਕੀਤੇ ਜਾਂਦੇ ਹਨ। ਇਸੇ ਤਰ੍ਹਾਂ ਤੁਸੀਂ ਕੀ ਕਰਨਾ, ਤੁਸੀਂ ਇਹ ਕਹਿਣਾ ਕਿ ਨਮਕ ਦੀ ਸ਼ਕਤੀ, ਇਹ ਨਮਕ ਦੀ ਐਨਰਜੀ ਮੇਰੀ ਜੋਬ ਲੱਗ ਜਾਵੇ। ਇਸ ਤੋਂ ਇਲਾਵਾ ਜੇਕਰ ਬੱਚਿਆਂ ਦੇ ਲਈ ਮਾਤਾ ਪਿਤਾ ਕਰ ਰਹੇ ਹਨ ਤਾਂ ਉਹ ਇਸ ਤਰੀਕੇ ਬੋਲ ਸਕਦੇ ਹਨ, ਮੇਰੇ ਬੱਚਿਆਂ ਦੇ ਨੰਬਰ ਪੜ੍ਹਾਈ ਦੇ ਵਿੱਚੋਂ ਵਧੀਆ ਆਉਣ। ਇਸੇ ਤਰ੍ਹਾਂ ਜਿਨ੍ਹਾਂ ਦੇ ਮਾਤਾ ਪਿਤਾ ਉਹਨਾਂ ਦੀ ਮੈਰਿਜ ਦੇ ਲਈ ਕਰ ਰਹੇ ਹਨ, ਉਹ ਵੀ ਇਸੇ ਤਰ੍ਹਾਂ ਬੋਲਦੇ ਹਨ, ਇਹ ਨਮਕ ਦੀ ਐਨਰਜੀ ਮੇਰੇ ਮਾਤਾ ਪਿਤਾ ਮੇਰੇ ਵਿਆਹ ਦੇ ਲਈ ਮੰਨ ਜਾਣ। ਜੇਕਰ ਕੋਈ ਲੜਕਾ ਜਾਂ ਲੜਕੀ ਇਸ ਉਪਾਅ ਨੂੰ ਕਰ ਰਿਹਾ ਹੈ। ਇਸੇ ਤਰ੍ਹਾਂ ਜੇਕਰ ਸਾਡੇ ਘਰ ਦੇ ਵਿੱਚ ਪੈਸੇ ਦੀ ਕਮੀ ਹੈ ਤਾਂ ਇਸ ਤਰੀਕੇ ਦੇ ਨਾਲ ਬੋਲ ਸਕਦੇ ਹੋ ਕਿ ਇਹ ਨਮਕ ਦੀ ਐਨਰਜੀ ਸਾਡੇ ਘਰ ਦੇ ਵਿੱਚ ਜਿੰਨੇ ਵੀ ਪੈਸੇ ਦੀ ਕਮੀ ਹੈ ਉਹ ਦੂਰ ਕਰ ਦਿਓ। ਕਹਿਣ ਤੋਂ ਭਾਵ ਇਹ ਕਿ ਜੇ ਉਹ ਉਪਾਅ ਕਰਦੇ ਸਮੇਂ ਜੋ ਵੀ ਤੁਹਾਡੀ ਵਿਸ਼ ਹੈ ਉਸ ਨੂੰ ਤੁਸੀਂ ਮੰਗ ਸਕਦੇ ਹੋ, ਪਰ ਇੱਕ ਗੱਲ ਦਾ ਧਿਆਨ ਰੱਖੋ ਕਿ ਇੱਕ ਵਾਰ ਉਪਾਅ ਕਰਨ ਸਮੇਂ ਤੁਸੀਂ ਇੱਕ ਹੀ ਵਿਸ਼ ਜਿਹੜੀ ਆਪਣੀ ਮੰਗ ਸਕਦੇ ਹੋ। ਇਹ ਨਹੀਂ ਕਿ ਇੱਕ ਵਾਰ ਉਪਾਅ ਕਰਨ ਬੈਠੇ ਦੇ ਜਿੰਨੀਆਂ ਵਿਸ਼ ਨੇ ਉਹ ਸਾਰੀਆਂ ਹੀ ਤੁਸੀਂ ਬੋਲ ਦਿਓ। ਇੱਕ ਵਾਰ ਇੱਕੋ ਮੰਗਣੀ ਹੈ ਤੇ ਤੁਸੀਂ ਜਦੋਂ ਦੂਸਰੀ ਵਿਸ਼ ਆਪਣੀ ਮੰਗਣੀ ਹੈ ਤਾਂ ਉਸ ਨੂੰ ਦੂਸਰੇ ਦਿਨ ਬਾਅਦ ਰਿਪੀਟ ਕਰ ਸਕਦੇ ਹੋ। ਇੱਕ ਟਾਈਮ ਦੇ ਵਿੱਚ ਇੱਕੋ ਹੀ ਵਿਸ਼ ਮੰਗਣੀ ਹੈ। ਤੁਸੀਂ ਆਪਣੀ ਵਿਸ਼ ਮੰਗਣ ਤੋਂ ਬਾਅਦ ਦੇ ਵਿੱਚ ਇਹ ਜਿਹੜਾ ਨਮਕ ਤੁਸੀਂ ਸੱਜੇ ਹੱਥ ਦੀ ਤਲੀ ਦੇ ਉੱਪਰ ਰੱਖਿਆ ਸੀ, ਇਸ ਨੂੰ ਤੁਸੀਂ ਜੁੱਤੇ ਦੇ ਵਿੱਚ ਪਾ ਦੇਣਾ ਹੈ। ਇਸੇ ਤਰ੍ਹਾਂ ਜੁੱਤੇ ਵਿੱਚ ਨਮਕ ਪਾਉਣ ਤੋਂ ਬਾਅਦ ਦੇ ਵਿੱਚ ਜਿਵੇਂ ਅਸੀਂ ਉਪਾਅ ਨੂੰ ਰਾਤ ਨੂੰ ਸੌਣ ਤੋਂ ਪਹਿਲਾਂ ਕਰਨਾ ਹੈ, ਤਾਂ ਸੌਣ ਤੋਂ ਪਹਿਲਾਂ ਕੀ ਕਰਨਾ, ਜਿਸ ਜੁੱਤੇ ਦੇ ਵਿੱਚ ਅਸੀਂ ਨਮਕ ਪਾਇਆ ਉਸ ਨੂੰ ਸੌਣ ਦੇ ਸਮੇਂ ਤੁਸੀਂ ਆਪਣੇ ਬੈੱਡ ਜਾਂ ਜਿਹੜੇ ਵੀ ਬਿਸਤਰ 'ਤੇ ਸੌਣਾ ਉੱਥੇ ਕੋਲ ਨੇੜੇ ਰੱਖ ਲੈਣਾ ਹੈ। ਤੁਸੀਂ ਇਹ ਨਹੀਂ ਕਰਨਾ ਕਿ ਬੈੱਡ ਦੇ ਨੀਚੇ ਹੀ ਉਸ ਨੂੰ ਰੱਖ ਲੈਣਾ ਹੈ, ਆਪਣੇ ਬਿਸਤਰ ਦੇ ਨੀਚੇ ਤੁਸੀਂ ਕੋਲ ਹੀ ਰੱਖਣਾ ਹੈ, ਕਿਉਂਕਿ ਵਾਸਤੂ ਸ਼ਾਸਤਰ ਦੇ ਅਨੁਸਾਰ ਬੈੱਡ ਦੇ ਨੀਚੇ ਸਾਨੂੰ ਕੋਈ ਵੀ ਐਸੀ ਚੀਜ਼ ਨਹੀਂ ਰੱਖਣੀ ਚਾਹੀਦੀ। ਜਿਵੇਂ ਆਪਾਂ ਅਕਸਰ ਹੀ ਸੁਣਦੇ ਹਾਂ, ਜੁੱਤੇ ਜਿਹੜੇ ਹਨ ਉਹ ਬਿਲਕੁਲ ਵੀ ਬੈੱਡ ਦੇ ਨੀਚੇ ਨਹੀਂ ਰੱਖਣੇ ਚਾਹੀਦੇ। ਇਸੇ ਤਰ੍ਹਾਂ ਉਹ ਜੁੱਤੇ ਨੂੰ ਥੋੜ੍ਹਾ ਜਿਹਾ ਛੁਪਾ ਕੇ ਆਪਣੇ ਬੈੱਡ ਦੇ ਕੋਲ ਰੱਖ ਕੇ ਤੁਸੀਂ ਸੌਂ ਜਾਣਾ ਤੇ ਅਗਲੇ ਦਿਨ ਜਦੋਂ ਤੁਸੀਂ ਸਵੇਰੇ ਉੱਠਣਾ, ਸੇਮ ਇਸੇ ਹੀ ਪ੍ਰੋਸੈਸ ਦੇ ਨਾਲ ਤੁਸੀਂ ਦੁਬਾਰਾ ਜਿਹੜਾ ਇਹ ਚੀਜ਼ ਉਹ ਰਿਪੀਟ ਕਰਨੀ। ਉਹੀ ਜੁੱਤਾ ਲੈਣਾ ਹੈ, ਉਹ ਜੁੱਤੇ ਦੇ ਵਿੱਚ ਦੁਬਾਰਾ ਤੋਂ ਤੁਸੀਂ ਨਮਕ ਪਾਉਣਾ ਹੈ ਤੇ ਜਿਹੜੀ ਵਿੱਚ ਤੁਸੀਂ ਵਿਸ਼ ਮੰਗੀ ਸੀ ਉਸੇ ਵਿਸ਼ ਨੂੰ ਰਿਪੀਟ ਕਰਨਾ ਹੈ। ਇਹ ਨਹੀਂ ਕਿ ਤੁਸੀਂ ਦਿਨ ਵਿੱਚ ਜਦੋਂ ਤੁਸੀਂ ਨਮਕ ਪਾਉਣਾ ਦੂਸਰੀ ਵਿਸ਼ ਬੋਲਣੀ, ਨਹੀਂ, 3 ਦਿਨ ਜਿਹੜਾ ਉਪਾਅ ਕਰਨਾ ਉਹਦੇ ਵਿੱਚ ਜਿਹੜੀ ਵਿਸ਼ ਪਹਿਲੇ ਦਿਨ ਤੁਸੀਂ ਬੋਲੀ ਉਹੀ ਬੋਲਣੀ ਹੈ। ਇਸੇ ਤਰ੍ਹਾਂ ਦੂਸਰੇ ਦਿਨ ਵੀ ਇਸੇ ਪ੍ਰੋਸੈਸ ਦੇ ਨਾਲ ਨਮਕ ਪਾ ਕੇ ਜੁੱਤੇ ਦੇ ਵਿੱਚ ਉੱਥੇ ਆਪਣੀ ਜਿਹੜੀ ਹੈ ਅਰਦਾਸ ਤੁਸੀਂ ਪਹਿਲਾਂ ਵਿਸ਼ ਬੋਲ ਦੇਣੀ ਹੈ। ਉਹ ਬੋਲ ਕੇ ਰਾਤ ਨੂੰ ਸੌਣ ਦੇ ਸਮੇਂ ਆਪਣੇ ਬੈੱਡ ਦੇ ਕੋਲ ਰੱਖ ਲੈਣਾ ਹੈ। ਤੇ ਜਦੋਂ ਤੁਸੀਂ ਤੀਸਰੇ ਦਿਨ ਅਗਲੇ ਦਿਨ ਸਵੇਰੇ ਤੁਸੀਂ ਉੱਠੋਗੇ, ਫਿਰ ਸੇਮ ਪ੍ਰੋਸੈਸ ਇਸੇ ਤਰ੍ਹਾਂ ਤੁਸੀਂ ਕਰਨਾ ਹੈ। 3 ਦਿਨ ਲਗਾਤਾਰ ਜੋ ਪਹਿਲੇ ਦੇ ਵਿੱਚ ਜੋ ਪਹਿਲੇ ਦਿਨ ਬੋਲਿਆ ਉਸੇ ਹੀ ਤਰੀਕੇ ਦੇ ਨਾਲ ਤੁਸੀਂ 3 ਦਿਨ ਲਗਾਤਾਰ ਕਰਨਾ ਹੈ ਉਪਾਅ। ਜਿਵੇਂ ਤੁਸੀਂ ਇੱਕ ਦਿਨ ਨਮਕ ਜੁੱਤੇ ਦੇ ਵਿੱਚ ਪਾਇਆ, ਦੂਸਰੇ ਦਿਨ ਉਸੇ ਜੁੱਤੇ ਦੇ ਵਿੱਚ ਨਮਕ ਨਵਾਂ ਪਾ ਦੇਣਾ। ਜਿਹੜਾ ਪੁਰਾਣਾ ਹੈ ਉਸ ਨੂੰ ਬਿਲਕੁਲ ਵੀ ਨਹੀਂ ਕੱਢਣਾ। ਇਸੇ ਤਰ੍ਹਾਂ 3 ਦਿਨ ਕਰਨ ਤੋਂ ਬਾਅਦ ਜਦੋਂ ਚੌਥਾ ਦਿਨ ਹੋਵੇਗਾ ਤੇ ਤੁਸੀਂ ਕੀ ਕਰਨਾ ਕਿ ਜਿਹੜਾ ਜੁੱਤੇ ਦੇ ਵਿੱਚ 3 ਦਿਨ ਤੁਸੀਂ ਨਮਕ ਪਾਇਆ ਹੋਵੇਗਾ, ਉਸ ਨੂੰ ਤੁਸੀਂ ਚੌਥੇ ਦਿਨ ਕੋਈ ਬਰਤਨ ਜਾਂ ਫਿਰ ਕੋਈ ਪਲੇਟ ਲੈ ਸਕਦੇ ਹੋ। ਉਸ ਪਲੇਟ ਦੇ ਵਿੱਚ ਚੰਗੀ ਤਰ੍ਹਾਂ ਜੁੱਤਾ ਝਾੜ ਕੇ ਉਸਦਾ ਸਾਰਾ ਨਮਕ ਜਿਹੜਾ ਹੈ ਕੱਢ ਦੇਣਾ ਹੈ। ਜੇਕਰ ਤੁਸੀਂ ਪਲੇਟ ਦੇ ਵਿੱਚ ਨਹੀਂ ਕੱਢਣਾ ਚਾਹੁੰਦੇ ਤਾਂ ਤੁਸੀਂ ਕਿਸੇ ਕਾਗਜ਼ ਦੇ ਵਿੱਚ ਕੱਢ ਸਕਦੇ ਹੋ। ਇਸੇ ਤਰ੍ਹਾਂ ਜੇਕਰ ਤੁਸੀਂ ਇਸ ਨਮਕ ਨੂੰ ਕਿਸੇ ਪਲੇਟ ਦੇ ਵਿੱਚ ਕੱਢਿਆ ਹੈ, ਤੁਸੀਂ ਇਸ ਨੂੰ ਪਾਣੀ ਦੇ ਵਿੱਚ ਜਲ ਪ੍ਰਵਾਹ ਕਰ ਸਕਦੇ ਹੋ। ਜਿਵੇਂ ਕਿ ਆਪਣੇ ਸਿੰਕ ਬਣੇ ਹੁੰਦੇ ਹਨ ਘਰ ਦੇ ਵਿੱਚ, ਉੱਥੇ ਤੁਸੀਂ ਨਮਕ ਨੂੰ ਉੱਪਰੋਂ ਸਿੰਕ ਦੀ ਟੂਟੀ ਚਲਾ ਕੇ ਪਾਣੀ ਦੇ ਵਿੱਚ ਜਲ ਪ੍ਰਵਾਹ ਕਰ ਸਕਦੇ ਹੋ। ਤੇ ਜੇਕਰ ਤੁਸੀਂ ਇਸ ਨਮਕ ਨੂੰ ਕਾਗਜ਼ ਦੇ ਉੱਪਰ ਝਾੜਿਆ ਸ਼ੂਅ ਦੇ ਵਿੱਚੋਂ, ਤਾਂ ਤੁਸੀਂ ਆਪਣੇ ਘਰ ਤੋਂ ਬਾਹਰ ਜਾ ਕੇ ਉਸ ਕਾਗਜ਼ ਨੂੰ ਖੁੱਲ੍ਹੀ ਜਗ੍ਹਾ ਤੇ, ਜਿੱਥੇ ਥੋੜ੍ਹੀ ਬਹੁਤ ਮਿੱਟੀ ਪੋਲੀ ਹੋਵੇ, ਖੋਦਣੀ ਸੌਖੀ ਹੋਵੇ, ਉੱਥੇ ਮਿੱਟੀ ਪੁੱਟ ਕੇ ਇਸ ਕਾਗਜ਼ ਨੂੰ ਤੁਸੀਂ ਦੱਬ ਕੇ ਵੀ ਆ ਸਕਦੇ ਹੋ। ਇੰਨਾ ਉਪਾਅ ਹੀ ਕਰਨਾ ਹੈ ਤੁਸੀਂ ਤੇ ਇੰਨੇ ਉਪਾਅ ਕਰਨ ਤੋਂ ਬਾਅਦ ਤੁਸੀਂ ਬਿਲਕੁਲ ਹੀ ਭੁੱਲ ਜਾਣਾ ਹੈ। ਆਪਣੇ ਮਨ ਦੇ ਵਿੱਚ ਇਸ ਤਰ੍ਹਾਂ ਦਾ ਬਿਲਕੁਲ ਵੀ ਖਿਆਲ ਨਹੀਂ ਲੈ ਕੇ ਆਉਣਾ ਕਿ ਤੁਸੀਂ ਕੋਈ ਉਪਾਅ ਵੀ ਕੀਤਾ ਸੀ, ਕਿਉਂਕਿ ਕਈ ਵਾਰ ਕੀ ਹੁੰਦਾ ਕਿ ਅਸੀਂ ਉਪਾਅ ਕਰ ਲੈਂਦੇ ਹਾਂ, ਉਪਾਅ ਕਰਨ ਤੋਂ ਬਾਅਦ ਦੇ ਵਿੱਚ ਅਸੀਂ ਆਪਣੇ ਮਨ ਦੇ ਵਿੱਚ ਸੋਚਦੇ ਰਹਿੰਦੇ ਹਾਂ ਕਿ ਸਾਨੂੰ ਤਾਂ ਕੋਈ ਫਰਕ ਨਹੀਂ ਪਿਆ, ਕੋਈ ਫਰਕ ਨਹੀਂ ਪੈਂਦਾ। ਜਦੋਂ ਫਿਰ ਅਸੀਂ ਇਸ ਤਰੀਕੇ ਦੇ ਨਾਲ ਸੋਚ ਲੈਂਦੇ ਹਾਂ ਤੇ ਸਾਡਾ ਜੋ ਪ੍ਰੋਸੈਸ ਚੱਲ ਰਿਹਾ ਹੁੰਦਾ, ਜਿਵੇਂ ਕਿ ਪਰਮਾਤਮਾ ਉੱਪਰ ਸਭ ਦੇ ਕੰਮ ਕਰ ਰਿਹਾ ਹੁੰਦਾ, ਤਾਂ ਸਾਡੇ ਕੰਮ ਵੀ ਤਾਂ ਹੋ ਰਹੇ ਹੁੰਦੇ ਹਨ। ਪਰ ਜੋ ਪਰਮਾਤਮਾ ਸਾਡੇ ਕੰਮ ਕਰ ਰਿਹਾ ਹੁੰਦਾ, ਉਹ ਸਾਨੂੰ ਨਜ਼ਰ ਥੋੜ੍ਹੀ ਦੂਰੀ, ਨਜ਼ਰ ਥੋੜ੍ਹੀ ਆਉਂਦਾ ਹੈ, ਜਿਹੜਾ ਉਪਾਅ ਦਾ ਪ੍ਰੋਸੈਸ ਹੁੰਦਾ ਹੈ। ਜਦੋਂ ਅਸੀਂ ਉਪਾਅ ਕਰ ਲੈਂਦੇ ਹਾਂ, ਉਹ ਸ਼ੁਰੂ ਹੋ ਜਾਂਦਾ ਹੈ। ਉਪਾਅ ਕਰਨ ਦੇ ਨਾਲ ਨਾਲ ਇਹ ਪ੍ਰੋਸੈਸ ਹੁੰਦਿਆਂ ਹੁੰਦਿਆਂ ਥੋੜ੍ਹਾ ਜਿਹਾ ਸਮਾਂ ਜ਼ਰੂਰ ਲੱਗਦਾ ਹੈ। ਇਸੇ ਕਰਕੇ ਸਾਨੂੰ ਸਬਰ ਸੰਤੋਖ ਰੱਖਣ ਦੀ ਜ਼ਰੂਰਤ ਹੁੰਦੀ ਹੈ। ਤੇ ਜਦੋਂ ਫਿਰ ਅਸੀਂ ਆਪਣੇ ਮਨ ਦੇ ਵਿੱਚ ਇਹੀ ਸੋਚਣਾ ਸ਼ੁਰੂ ਕਰ ਦਿੰਦੇ ਹਾਂ ਕਿ ਕੁਝ ਹੋ ਹੀ ਨਹੀਂ ਰਿਹਾ ਤੇ ਅਸੀਂ ਉਪਾਅ ਕੀ, ਤਾਂ ਅਸੀਂ ਕੁਝ ਹੋਰ ਨਹੀਂ ਰਿਹਾ, ਤੇ ਉਸ ਸਮੇਂ ਕੀ ਹੁੰਦਾ ਹੈ ਕਿ ਉਪਾਅ ਦੀ ਜਿਹੜੀ ਐਨਰਜੀ ਉਹ ਬਿਲਕੁਲ ਹੀ ਘੱਟ ਜਾਂਦੀ ਹੈ। ਇਸੇ ਤਰ੍ਹਾਂ ਜਿਹੜਾ ਤੁਸੀਂ 3 ਦਿਨ ਲਗਾਤਾਰ ਉਪਾਅ ਕੀਤਾ, ਉਸ ਨੂੰ ਕਰਕੇ ਭੁੱਲ ਜਾਓ। ਇਹ ਜਿਹੜਾ ਤਿੰਨਾਂ ਦਿਨਾਂ ਦਾ ਤੁਸੀਂ ਉਪਾਅ ਕੀਤਾ, ਇਸ ਦਾ ਜਿਹੜਾ ਅਸਰ ਹੈ ਤੁਹਾਡੀ ਜ਼ਿੰਦਗੀ ਉੱਪਰ ਸਾਰੀ ਜ਼ਿੰਦਗੀ ਹੀ ਪਵੇਗਾ। ਇਹ ਰੈਮਡੀ ਜਿਹੜੀ ਹੈ ਇਹ ਤੁਹਾਡੇ ਉੱਪਰ ਅਸਰ ਜ਼ਰੂਰ ਕਰੇਗੀ ਤੇ ਜੋ ਵੀ ਤੁਸੀਂ ਵਿਸ਼ ਮੰਗੀਆਂ ਉਹ ਤੁਹਾਡੀਆਂ ਪੂਰੀਆਂ ਹੁੰਦੀਆਂ ਰਹਿਣਗੀਆਂ ਹਮੇਸ਼ਾ ਵਾਸਤੇ। ਤੁਸੀਂ ਇੰਨਾ ਵਿਸ਼ਵਾਸ ਰੱਖੋਗੇ ਫਿਰ ਹੀ ਤੁਹਾਨੂੰ ਇਸ ਉਪਾਅ ਦਾ ਫਾਇਦਾ ਹੋਵੇਗਾ। ਇਹ ਉਪਾਅ 3 ਦਿਨ ਲਗਾਤਾਰ ਕਰਨ ਤੋਂ ਬਾਅਦ ਦੇ ਵਿੱਚ ਜੇਕਰ ਤੁਹਾਡੇ ਮਨ ਦੇ ਵਿੱਚ ਕਿ ਮੇਰੀ ਇੱਕ ਦੂਸਰੀ ਵਿਸ਼, ਤੁਸੀਂ ਵੀਰਵਾਰ ਸ਼ੁੱਕਰਵਾਰ ਦੁਬਾਰਾ ਨਵਾਂ ਉਪਾਅ ਸ਼ੁਰੂ ਕਰਕੇ 3 ਦਿਨ ਲਗਾਤਾਰ ਉਪਾਅ ਆਪਣਾ ਇਹ ਕਰ ਸਕਦੇ ਹੋ। ਇਹ ਸੀ ਸਾਡੀ ਅੱਜ ਦੀ ਵੀਡੀਓ ਦੀ ਜਾਣਕਾਰੀ। ਜੇਕਰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਅੱਗੇ ਵੀ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।